ਫਿਰੋਜ਼ਪੁਰ ਦੇ ਵਿੱਚ ਅੱਜ ਸਵੇਰ ਤੋਂ ਹੀ ਮੀਂਹ ਪਿਆ। ਮੀਂਹ ਪੈਣ ਦੇ ਨਾਲ ਲੋਕਾਂ ਨੂੰ ਗਰਮੀ ਤੋਂ ਰਾਹਤ ਤਾਂ ਮਿਲੀ ਹੈਗੀ ਹੈ, ਪਰ ਸੜਕਾਂ ਦੇ ਉੱਪਰ ਪਾਣੀ ਵੀ ਖੜਾ ਹੋ ਗਿਆ। ਤਸਵੀਰਾਂ ਤੁਹਾਨੂੰ ਫਿਰੋਜ਼ਪੁਰ ਦੀਆਂ ਇਸ ਵੇਲੇ ਦਿਖਾ ਦੇਣਾ ਚਾਹੁੰਦੇ ਹੈਗੇ ਆ। ਮੇਰੇ ਪਿੱਛੇ ਦੇਖ ਸਕਦੇ ਹੈਗੇ ਹੋ ਤੁਸੀਂ, ਸੜਕਾਂ ਦੇ ਉੱਪਰ ਪੂਰਾ ਪਾਣੀ ਖੜਾ ਹੋਇਆ ਨਜ਼ਰ ਆਉਂਦਾ ਹੈਗਾ। ਲੋਕ ਇੱਕ ਥਾਂ ਤੋਂ ਦੂਸਰੀ ਥਾਂ ਦੇ ਉੱਪਰ ਜਾਂਦੇ ਹੋਏ ਨਜ਼ਰ ਆਉਂਦੇ ਹੈਗੇ ਆ। ਤਾਂ ਇਸ ਪਾਸੇ ਦੀ ਵੀ ਤਸਵੀਰ ਦਿਖਾਵਾਂਗੇ ਕਿ ਇੱਥੇ ਟੋਏ ਪਏ ਹੋਏ ਆ ਔਰ ਇਹਨਾਂ ਟੋਇਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਲੋਕ ਫਸ ਜਾਂਦੇ ਹੈਗੇ ਆ, ਕਈ ਲੋਕ ਡਿੱਗ ਵੀ ਜਾਂਦੇ ਹੈਗੇ ਆ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਕਿੰਨਾ ਔਖਾ ਹੋ ਜਾਂਦਾ ਹੈਗਾ ਜਦੋਂ ਸੜਕਾਂ ਦੇ ਵਿੱਚ ਟੋਏ ਪਏ ਹੋਣ ਔਰ ਮੀਂਹ ਪੈ ਜਾਵੇ ਔਰ ਪਾਣੀ ਖੜਾ ਹੋ ਜਾਵੇ, ਉਸ ਤੋਂ ਬਾਅਦ ਕਿੰਨੀ ਦਿੱਕਤ ਆਉਂਦੀ ਹੈਗੀ ਹੈ, ਉਹ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆਉਂਦਾ ਹੈਗਾ। ਬੜਾ ਔਖਾ ਹੋ ਜਾਂਦਾ ਹੈਗਾ। ਔਰ ਹੁਣੇ ਪਰਿਵਾਰ ਜਿਹੜਾ ਉਹ ਨਿਕਲ ਕੇ ਆਇਆ ਹੈਗਾ, ਬੜਾ ਮੁਸ਼ਕਲ ਹੋ ਜਾਂਦੀ ਹੈ। ਕਾਰ ਵੀ ਹੁਣ ਨਿਕਲ ਰਹੀ ਹੈਗੀ ਹੈ, ਬੜਾ ਔਖਾ ਹੋ ਜਾਂਦਾ ਹੈ। ਲੋਕਾਂ ਨਾਲ ਅਸੀਂ ਗੱਲਬਾਤ ਵੀ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹੈਗੇ ਆ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕੋਈ ਵੀ ਪਰਿਵਾਰ ਦੇ ਨਾਲ ਆਂਦਾ ਹੈਗਾ ਤਾਂ ਉਹ ਇੱਥੇ ਡਿੱਗ ਪੈਂਦਾ ਹੈਗਾ। ਉਹ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਟੋਏ ਹੋਣ ਦੇ ਕਰਕੇ ਇੱਥੇ ਡਿੱਗ ਜਾਂਦੇ ਹੈਗੇ ਆ, ਤਾਂ ਪਰੇਸ਼ਾਨੀ ਹੁੰਦੀ ਹੈ, ਤਾਂ ਬੜੀ ਉਹ ਮੁਸ਼ਕਲ ਹੋ ਜਾਂਦੀ ਹੈਗੀ ਹੈ। ਪਾਣੀ ਜਿਹੜਾ ਉਹ ਭਰਿਆ ਹੋਇਆ ਸੜਕਾਂ ਦੇ ਉੱਪਰ। ਹਾਲਾਂਕਿ ਲੋਕਾਂ ਨੂੰ ਡਰ ਸਤਾ ਰਿਹਾ ਹੈਗਾ ਕਿਉਂਕਿ ਸਤਲੁਜ ਵੀ ਉਫਾਨ ਦੇ ਉੱਪਰ ਹੈਗਾ, ਦਰਿਆ ਜਿਹੜੇ ਨੇ ਉਹ ਫੁੱਲ ਹੈਗੇ ਨੇ। ਪਿੱਛੇ ਪਹਾੜੀ ਇਲਾਕਿਆਂ ਦੇ ਵਿੱਚ ਵੀ ਮੀਂਹ ਪੈ ਰਿਹਾ ਹੈਗਾ, ਜਿਨ੍ਹਾਂ ਦਾ ਪਾਣੀ ਜਿਹੜਾ ਉਹ ਦਰਿਆਵਾਂ ਦੇ ਵਿੱਚ ਆ ਰਿਹਾ, ਜਿੰਦੇ ਕਰਕੇ ਪਰੇਸ਼ਾਨੀ ਜਿਹੜੀ ਆ ਉਹ ਬਣੀ ਹੋਈ ਹੈ। ਔਰ ਮੀਂਹ ਪੈਣ ਦੇ ਨਾਲ ਜਿੱਥੇ ਸੜਕਾਂ ਦੇ ਉੱਪਰ ਟੋਏ ਹੋਣ ਦੇ ਕਰਕੇ, ਪਾਣੀ ਖੜਾ ਹੋਣ ਦੇ ਕਰਕੇ ਡਿੱਗਣ ਦਾ ਵੀ ਲੋਕਾਂ ਨੂੰ, ਜਿਹੜੇ ਲੋਕ ਡਿੱਗਦੇ ਹੈਗੇ ਉਹਨਾਂ ਨੂੰ ਵੀ ਪਰੇਸ਼ਾਨੀ ਹੁੰਦੀ ਹੈ। ਔਰ ਅਸੀਂ ਲੋਕਾਂ ਨਾਲ ਗੱਲਬਾਤ ਵੀ ਕੀਤੀ ਹੈਗੀ ਆ, ਉਹ ਵੀ ਤੁਹਾਨੂੰ ਸੁਣਾਉਂਦੇ ਹੈਗੇ ਆ। ਮੌਸਮ ਵਿਭਾਗ ਨੇ ਵੀ ਅਲਰਟ ਕੀਤਾ ਹੋਇਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੱਲੇ ਹੋਰ ਵੀ ਮੀਂਹ ਪਊਗਾ। ਤਾਂ ਫਿਰੋਜ਼ਪੁਰ ਦੇ ਵਿੱਚ ਹੈਗੇ ਆ, ਫਿਰੋਜ਼ਪੁਰ ਦੀਆਂ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾਈਆਂ ਹੈਗੀਆਂ ਨੇ, ਵੱਖ-ਵੱਖ ਥਾਵਾਂ ਦੇ ਉੱਪਰ ਜਿਹੜਾ ਪਾਣੀ ਖੜਾ ਹੋਇਆ ਵੀ ਨਜ਼ਰ ਆਉਂਦਾ ਹੈਗਾ। ਔਰ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਹੋਣ ਕਰਕੇ ਜਿਹੜਾ ਨਾਲ ਦੇ ਨਿਚਲੇ ਇਲਾਕੇ ਹੈਗੇ ਆ, ਉੱਥੇ ਖੇਤਾਂ ਦੇ ਵਿੱਚ ਪਾਣੀ ਆਇਆ ਹੋਇਆ। ਕਈ ਪਿੰਡਾਂ ਪਿੰਡ ਦੇ ਲੋਕ ਜਿਹੜਾ ਆਰਜੀ ਬੰਨ ਜਿਹੜੇ ਹੈਗੇ, ਐਡਵਾਂਸ ਬੰਨ ਹੈ, ਉਹਦੀ ਮਜ਼ਬੂਤੀ ਦੇ ਲਈ ਕੰਮ ਕਰ ਰਹੇ ਹੈਗੇ ਆ, ਪਰ ਮੀਂਹ ਦੇ ਕਰਕੇ ਜਿਹੜੀ ਉਹਨਾਂ ਦੀ ਚਿੰਤਾ ਵੀ ਜਿਹੜੀ ਹੈ ਉਹ ਕਾਫੀ ਵੱਧਦੀ ਹੋਈ ਨਜ਼ਰ ਆ ਰਹੀ ਹੈਗੀ ਹੈ। ਕੈਮਰਾ ਪਰਸਨ ਦੇ ਨਾਲ ਸਣੀ ਚੋਪੜਾ, jagbani ਟੀਵੀ, ਫਿਰੋਜ਼ਪੁਰ। ਜੀ, ਕਿੰਨੀ ਕੁ ਮੀਂਹ ਪਿਆ ਹੈਗਾ ਫਿਰੋਜ਼ਪੁਰ 'ਚ?
ਫਿਰੋਜ਼ਪੁਰ ਤੋਂ ਦੋ ਤੋਂ ਢਾਈ ਘੰਟੇ ਫੁੱਲ ਮੀਂਹ ਪਿਆ ਜੀ।
ਕਿੰਨਾ ਕੁ ਪਾਣੀ ਖੜਾ ਹੋਇਆ ਸੜਕਾਂ ਤੇ?
ਬਹੁਤ ਜ਼ਿਆਦਾ ਪਾਣੀ ਖੜਾ ਹੈ ਜੀ ਸੜਕਾਂ ਤੇ, ਪਾਣੀ ਨਿਕਲਣ ਦਾ ਕੋਈ ਵੀ ਚਾਂਸ ਨਹੀਂ ਹੈਗਾ ਜੀ।
ਤਾਂ ਇੱਥੇ ਲੋਕ ਡਿੱਗੇ ਵੀ ਹੈਗੇ ਟੋਇਆਂ?
ਬਹੁਤ ਜ਼ਿਆਦਾ ਜੀ। ਅਖਾਈ ਅੱਡੇ ਤੇ ਚੌਂਕ ਦੇ ਵਿੱਚ ਤਿੰਨ ਚਾਰ ਟੋਏ ਨੇ, ਬਹੁਤ ਜ਼ਿਆਦਾ ਵੱਡੇ ਵੱਡੇ ਨੇ ਜੀ। ਲੋਕੀ, ਮੈਂ ਕਹਿੰਦਾ ਬੁੜੀਆਂ, ਬੰਦੇ ਸਾਰੇ ਹੀ ਇੱਥੇ ਬਾਈਕਾਂ ਵਾਲੇ ਬਹੁਤ ਜ਼ਿਆਦਾ ਡਿੱਗੇ ਨੇ।
ਤਾਂ ਟੋਇਆਂ ਦਾ ਪਤਾ ਨਹੀਂ ਲੱਗਦਾ ਵੀ
ਕੋਈ ਜੀ ਟੋਇਆਂ ਦਾ ਪਾਣੀ ਦੇ ਵਿੱਚ ਕੀ ਪਤਾ ਲੱਗੇਗਾ ਜੀ? ਸੜਕਾਂ ਦਾ ਤਾਂ ਪੈਸਾ ਆ ਗਿਆ, ਆਪਾਂ ਸੜਕਾਂ ਬਣੀਆਂ ਹੀ ਨਹੀਂ ਹਲੇ ਤੱਕ। ਪ੍ਰਸ਼ਾਸਨ ਇਹਨਾਂ ਵੱਲ ਧਿਆਨ ਹੀ ਨਹੀਂ ਦੇ ਰਿਹਾ ਜੀ।
ਕਿੱਡਾ ਵੱਡਾ ਟੋਇਆ ਹੈਗਾ ਜੀ ਇੱਥੇ?
ਬਹੁਤ ਜੀ, ਉਹ ਮੋਟਰਸਾਈਕਲ ਡੁੱਬ ਗਿਆ ਸੀ ਸਾਰਾ।
ਪਾਣੀ ਪੂਰਾ ਭਰਿਆ ਹੋਇਆ ਹੈ।
ਪੂਰਾ ਭਰਿਆ, ਪਤਾ ਨਹੀਂ ਕੀ ਆ ਉੱਥੇ ਥੱਲੇ।
ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ?
ਬੜੀ ਯਾਰ, ਮੋਟਰਸਾਈਕਲ ਧੱਕ ਚਲੇ ਜਾਣਾ, ਸਮਾਨ ਲੈਣ ਆਏ ਸਾਂ ਘਰ ਲਈ, ਮੀਂਹ ਪੈਂਦੇ ਸੀ ਤੇ ਉਹ ਆਗਾ ਖੱਡੇ 'ਚ ਵੱਜਨੇ ਪਏ, ਬਾਜ਼ਾਰ 'ਚ ਆਏ ਆ।
ਅੱਛਾ, ਡਿੱਗਣ ਲੱਗੇ ਸੀ ਹੁਣੇ ਤੁਸੀਂ?
ਹੁਣ ਇਹ ਸੌਦਾ ਵੀ ਰੁੜ ਜਾਣਾ।
ਕੀ ਨਾਮ ਹੈ, ਕੀ ਨਾਮ ਹੈ ਤੁਹਾਡਾ?
ਮੰਮਣ ਜੀ।
ਬਹੁਤ ਜ਼ਿਆਦਾ ਬਾਰਿਸ਼ ਹੈ, ਬਹੁਤ ਜ਼ਿਆਦਾ ਦਿੱਕਤ ਆ ਰਹੀ, ਲੰਘਿਆ ਨਹੀਂ ਜਾ ਰਿਹਾ ਜੀ।
ਕਿ- ਕਿੰਨਾ ਕੁ ਮੀਂਹ ਪੈ ਗਿਆ?
ਮੀਂਹ ਤਾਂ ਹੋਰ ਦੋ ਘੰਟੇ ਹੋ ਗਏ ਪੈਂਦਿਆਂ ਨੂੰ।
ਪਾਣੀ ਕਿੰਨਾ, ਕਿੰਨੇ ਕਿੰਨੇ ਗੋਡੇ ਖੜ ਗਿਆ
ਘੱਟੋ ਘੱਟ ਡੇਢ ਫੁੱਟ, ਦੋ ਫੁੱਟ ਪਾਣੀ ਹੈ।
ਸਾਰੇ ਸ਼ਹਿਰ 'ਚ ਹੀ?
ਹਾਂਜੀ ਹਾਂਜੀ ਮੈਂ ਉਹ ਆਇਆ ਬੱਸ ਅੱਡੇ ਵਾਲੇ ਪਾਸੋਂ, ਉਦੋਂ ਤਾਂ ਬਹੁਤ ਜ਼ਿਆਦਾ, ਇਸ ਤੋਂ ਵੀ ਜ਼ਿਆਦਾ, ਬਹੁਤ ਜ਼ਿਆਦਾ ਹੋਇਆ ਪਿਆ, ਤੁਰਿਆ ਨਹੀਂ ਜਾ ਰਿਹਾ, ਅੱਧੀ ਅੱਧੀ ਗੱਡੀ ਡੁੱਬੀ ਹੋਈ ਹੈ।
ਤੁਸੀਂ ਹੁਣ ਕਿ- ਕਿੰਨਾ ਕੁ ਪਾਣੀ ਹੋਣਾ ਉਧਰ?
ਹਾਂਜੀ ਹਾਂਜੀ ਹਾਂਜੀ।
ਕਿੰਨਾ ਪਾਣੀ ਆ ਫਿਰੋਜ਼ਪੁਰ ਦੇ ਵਿੱਚ? ਕੀ ਨਾਂ ਤੁਹਾਡਾ?
ਮੇਰੇ ਨਾਲ ਰਿੰਕੂ।
ਮੇਰਾ ਸੰਜੀਵ ਕੁਮਾਰ ਨਾਮ ਹੈ ਜੀ।
ਹੂੰ
ਬਹੁਤ ਤੇਜ਼ ਮੀਂਹ ਪੈ ਰਿਹਾ, ਦਰਿਆ ਵੀ ਫੁੱਲ ਹੋਏ ਪਏ ਨੇ, ਸਾਰਾ ਬਾਰਡਰ ਏਰੀਆ ਸਾਰਾ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ ਕੰਮ।
ਕਿੰਨੀ ਕੁ ਚਿੰਤਾ ਵਧੀ ਹੋਈ ਹੈ ਇਸ ਨੂੰ ਲੈ ਕੇ?
ਬਹੁਤ ਜ਼ਿਆਦਾ ਹੀ ਬਾਜ਼ਾਰਾਂ 'ਚ ਕੰਮ ਵੀ ਘਟਿਆ ਪਿਆ ਇਸ ਵਜ੍ਹਾ ਕਰਕੇ, ਤੇ ਪਾਣੀ ਦਾ ਵਹਾਅ ਬਹੁਤ ਤੇਜ਼ ਹੋਇਆ ਪਿਆ ਦਰਿਆਵਾਂ 'ਚ ਜੀ।
ਤੇ ਮੀਂਹ ਕਦੋਂ ਦਾ ਪੈਣ ਲੱਗਾ ਹੋਇਆ ਹੈ?
ਦੋ ਢਾਈ ਘੰਟੇ ਹੋ ਗਏ ਜੀ, ਬਹੁਤ ਤੇਜ਼ ਚੱਲ ਰਿਹਾ ਕੰਮ।
ਕਈ ਥਾਵਾਂ ਦੇ ਉੱਪਰ ਪਾਣੀ ਵੀ ਖੜਾ ਹੋ ਗਿਆ ਹੋਗਾ।
ਬਹੁਤ ਜ਼ਿਆਦਾ ਜੀ, ਸਾਰੇ ਪਾਸੇ ਚਾਰੋਂ ਪਾਸੇ ਖੜ ਗਿਆ ਜੀ ਪਾਣੀ।
ਹੂੰ।